ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਨੂੰ ਆਸ ਹੈ ਕਿ ਤੁਸੀਂ ਸਾਰੇ ਬਿਲਕੁਲ ਤੰਦਰੁਸਤ, ਠੀਕ ਠਾਕ ਹੋਵੋਗੇ, ਤੁਹਾਡੇ ਪਰਿਵਾਰ ਵੀ ਠੀਕ ਠਾਕ ਹੋਣਗੇ। ਇੱਕ ਮੈਂ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰਨ ਡਿਆ ਛੋਟੀ ਜਿਹੀ। ਹੋ ਸਕਦਾ ਬਹੁਤੇ ਲੋਕ ਮੇਰੇ ਨਾਲ ਸਹਿਮਤ ਨਾ ਹੋਣ। ਉਹਨਾਂ ਇਹ ਸੋਚਣਾ ਵੀ ਆਪਣੇ ਘਰ ਦੀ ਗੱਲ ਹੀ ਬਾਹਰ ਦੱਸਦਾ ਜਾਂ ਜਨਾਨੀ ਦੀ ਗੱਲ ਹੀ ਬਾਹਰ ਦੱਸਦਾ। ਪਰ ਇਹ ਮੈਂ ਇਸ ਕਰਕੇ ਦੱਸਣੀ ਚਾਹੁੰਦਾ ਵੀ ਘਰਾਂ ਦੇ ਵਿੱਚ ਜਿਹੜੀਆਂ ਲੜਾਈ ਝਗੜੇ ਹੁੰਦੇ ਆ ਨਾ, ਉਹ ਨਾ ਹੋਣ, ਲੜਾਈਆਂ ਝਗੜਿਆਂ ਤੋਂ ਜਿਹੜਾ ਬਚਿਆ ਜਾ ਸਕੇ। ਕਈ ਵਾਰੀ ਇਹ ਹੁੰਦਾ ਵੀ ਘਰਾਂ ਦੇ ਵਿੱਚ ਕਈਆਂ ਕਾਰਨਾਂ ਦੇ ਕਰਕੇ ਨਾ ਜਨਾਨੀਆਂ ਦੇ ਕੋਲ ਆਦਮੀਆਂ ਵਾਸਤੇ ਟਾਈਮ ਘੱਟ ਹੁੰਦਾ। ਜਿੱਦਾਂ ਕੋਈ ਬਟਨ ਟੁੱਟ ਗਿਆ ਤੇ ਉਹ ਚੇਤਾ ਭੁੱਲ ਗਿਆ, ਲਾਇਆ ਨਹੀਂ, ਜਾਂ ਕੋਈ ਹੋਰ ਚੀਜ਼, ਕੱਪੜਾ ਧੋਣ ਵਾਲਾ ਸੀ, ਉਹ ਨਹੀਂ ਧੋਤਾ ਗਿਆ, ਹੋਰ ਮਤਲਬ ਜ਼ਿਆਦਾ ਕੰਮ ਦੇ ਵਿੱਚ। ਮਤਲਬ ਜਨਾਨੀਆਂ ਕਈ ਕੰਮਾਂ 'ਚ ਹੀ ਇੰਨੀਆਂ ਖੁੱਭੀਆਂ ਹੁੰਦੀਆਂ ਵਾ, ਆਦਮੀ ਦਾ ਬਟਨ ਟੁੱਟਾ ਹੋਵੇ, ਕੋਈ ਹੋਰ ਚੀਜ਼, ਕੋਈ ਲੀੜਾ ਕੱਪੜਾ ਧੋਣ ਵਾਲਾ ਹੋਵੇ, ਉੱਧਰ ਧਿਆਨ ਨਹੀਂ ਦਿੰਦੀਆਂ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵਾਂ ਕਿ ਪਹਿਲੀ ਗੱਲ ਤੇ ਬੀਬੀਆਂ ਨੂੰ ਵੀ ਸਾਰੇ ਕੰਮ ਜਿਹੜੇ ਜ਼ਰੂਰੀ ਆ ਨਾ, ਉਹ ਛੱਡ ਕੇ ਤੇ ਜਿਹੜੇ ਆਦਮੀ ਦਾ ਕੰਮ ਹੁੰਦਾ, ਆਦਮੀ ਦੇ ਕੰਮ ਨੂੰ ਕੋਈ ਦੁਨੀਆ ਦੇ ਜ਼ਰੂਰੀ ਕੰਮ ਨਹੀਂ ਹੁੰਦਾ। ਆਦਮੀ ਦਾ ਬਟਨ ਟੁੱਟ ਗਿਆ, ਉਹਨੂੰ ਲਾਉਣਾ, ਕੋਈ ਪੈਂਟ ਕਮੀਜ਼ ਧੋਣ ਵਾਲੀ ਹੈ, ਉਹ ਪਹਿਲਾਂ ਧੋਣੀ, ਬੇਸ਼ੱਕ ਰੋਟੀ ਰਹਿ ਜੇ, ਕੋਈ ਹੋਰ ਝਾੜੂ ਪੋਚਾ ਰਹਿ ਜੇ, ਪਰ ਇਹ ਕੰਮ ਆਦਮੀ ਦੇ ਜ਼ਰੂਰੀ ਹੁੰਦੇ। ਤੇ ਮੈਂ ਤੁਹਾਨੂੰ ਦੱਸਦਾ ਵੀ ਅੱਜ ਮੇਰੀ ਕਮੀਜ਼ ਸੀ ਤੇ ਉਹਦਾ ਇੱਕ ਨਾ ਬਟਨ ਟੁੱਟਾ, ਬਟਨ ਟੁੱਟਾ ਸੀ ਪਰਸੋਂ ਦਾ, ਤੇ ਮੈਂ ਆਪਣੇ ਘਰਦਿਆਂ ਨੂੰ ਕਿਹਾ ਵੀ ਲਓ, ਤੇਰੇ ਕੋਲ ਤੇ ਟਾਈਮ ਨਹੀਂ ਹੋਣਾ, ਤੇ ਮੈਨੂੰ ਸੂਈ ਦੇ ਦੇ, ਮੈਂ ਆਪੇ ਬਟਨ ਲਾ ਲੈਣਾ। ਤੇ ਹੁਣ ਇੱਥੇ ਹੈਰਾਨਗੀ ਇਹ ਹੋਈ ਵੀ ਸੂਈ ਮੈਂ ਡੱਬੇ 'ਚੋਂ ਕੱਢ ਲਈ ਤੇ ਘਰ ਵਿੱਚ ਰੀਲ ਹੀ ਹੈ ਨਹੀਂ, ਧਾਗਾ ਲਾਉਣ ਨੂੰ ਰੀਲ ਹੀ ਹੈ ਨਹੀਂ। ਜਦੋਂ ਕਿ ਚਾਹੀਦਾ ਤਾਂ ਇਹ ਆ ਵੀ ਘਰਾਂ ਦੇ ਵਿੱਚ ਹਰੀ, ਨੀਲੀ, ਖੱਟੀ, ਪੀਲੀ, ਸਾਰੀਆਂ ਰੀਲਾਂ, ਇੱਕ ਕਲਰ ਦੀ ਸਾਰੀਆਂ ਰੀਲਾਂ ਹੋਣ। ਇਹ ਫਰਜ਼, ਇਹ ਕੰਮ ਸੂਈ ਗੰਧੂਈ ਰੀਲਾਂ ਦਾ ਕੰਮ ਹੁੰਦਾ ਵਾ, ਧਾਗਾ ਸੂਈ ਦਾ ਜਨਾਨੀਆਂ ਦਾ, ਬੰਦਿਆਂ ਦਾ ਨਹੀਂ ਹੁੰਦਾ। ਅੱਛਾ, ਘਰ ਵਿੱਚ ਕੀ ਆ, ਰੀਲ ਹੀ ਹੈ ਨਹੀਂ, ਧਾਗਾ ਹੀ ਹੈ ਨਹੀਂ। ਮੇਰੀ ਇੱਕ ਠਾਠੀ ਸੀ, ਮੈਂ ਉਹ ਠਾਠੀ ਉਧੇੜ ਲਈ, ਇੱਕ ਉਹਦਾ ਪੱਲਾ ਉਧੇੜ ਕੇ ਠਾਠੀ ਦਾ, ਤੇ ਉਹ ਧਾਗਾ ਕੱਢ ਕੇ ਤੇ ਮੈਂ ਬਟਨ ਲਾ ਲਿਆ। ਅੱਛਾ, ਘਰ ਦੀ ਤੁਹਾਨੂੰ ਪਤਾ ਮੂੰਹ ਤੇ ਉਹਨੇ ਬਣਾਉਣਾ ਸੀ, ਗਲਤੀ ਵੀ ਉਹਦੀ ਸੀ ਤੇ ਮੂੰਹ ਬਣਾਈ ਫਿਰ। ਤੇ ਮੁੜ ਕੇ ਗਈ ਦੁਕਾਨ ਤੇ, ਦੁਕਾਨ ਤੋਂ ਜਾ ਕੇ ਤੇ ਰੀਲ ਲਿਆਂਦੀ ਆ। ਬਟਨ ਤੇ ਮੈਂ ਲਾ ਲਿਆ ਸੀ, ਤੇ ਰੀਲ ਲਿਆ ਕੇ ਤੇ ਮੈਨੂੰ ਫੜਾ ਤੀ, ਕਹਿੰਦੀ ਵੀ ਆਹ ਲਓ ਰੀਲ।
ਅੱਛਾ, ਹੁਣ ਵੇਖੋ, ਇੱਥੇ ਫੇਰ ਫਰਜ਼ ਬਣਦਾ ਸੀ ਨਾ ਉਹਦਾ ਕਿ ਉਹ ਕਹਿੰਦੀ ਵੀ ਲਿਆਓ, ਕਿੱਥੇ ਤੁਹਾਡਾ ਕਮੀਜ਼, ਮੈਂ ਧਾਗਾ ਲਾ ਦਾਂ। ਪਰ ਇਹੋ ਜਿਹੀਆਂ ਗੱਲਾਂ ਨੂੰ ਲੈ ਕੇ ਦੋਸਤੋ, ਘਰਾਂ ਦੇ ਵਿੱਚ ਜਿਹੜੇ ਲੜਾਈ ਝਗੜੇ ਹੁੰਦੇ ਆ, ਇਹਨਾਂ ਗੱਲਾਂ ਨੂੰ ਲੈ ਕੇ ਲੜਾਈ ਝਗੜੇ ਕਰਨ ਹੁੰਦੇ ਆ। ਪਰ ਮੈਂ ਇਹ ਗੱਲਾਂ ਕੋਈ ਲੜਾਈ ਨਹੀਂ ਕੀਤੀ, ਕੋਈ ਝਗੜਾ ਨਹੀਂ ਕੀਤਾ, ਕੁਛ ਨਹੀਂ ਕੀਤਾ। ਜਿੱਦਾਂ ਪਹਿਲਾਂ ਕੰਮ ਚੱਲਦਾ ਸੀ, ਉੱਦਾਂ ਹੀ ਆ। ਪਰ ਮੈਂ ਤੁਹਾਨੂੰ ਦੱਸਣ ਲੱਗਾ ਵਾਂ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਲੈ ਕੇ ਨਾ ਘਰਾਂ 'ਚ ਲੜਾਈ ਝਗੜੇ ਹੁੰਦੇ ਆ, ਖਾਸ ਕਰਕੇ ਬੀਬੀਆਂ ਇਹ ਮੇਰੀ ਵੀਡੀਓ ਨੂੰ ਵੇਖਣ ਤੇ ਇਹੋ ਜਿਹੀਆਂ ਚੀਜ਼ਾਂ ਦੇ ਜਨਾਨੀਆਂ ਨੂੰ, ਬੀਬੀਆਂ ਨੂੰ ਖਾਸ ਕਰਕੇ ਧਿਆਨ ਦੇਣਾ ਚਾਹੀਦਾ। ਆਦਮੀ ਦਾ ਬਟਨ ਟੁੱਟ ਗਿਆ, ਉਹ ਟਾਈਮ ਨਾਲ ਲਾਹੋ, ਲੀੜਾ ਕੱਪੜਾ ਧੋਣ ਵਾਲਾ ਟਾਈਮ ਨਾਲ ਲਾਹੋ। ਬਾਕੀ ਮੈਂ ਹੋਰ ਗੱਲ ਦੱਸਦਾ ਵੀ ਬਹੁਤੇ ਲੋਕ ਕੀ ਕਰਦੇ ਆ ਵੀ ਲੋਕਾਂ ਦੀਆਂ ਗੱਲਾਂ ਕਰਦੇ ਆ, ਜਨਾਨੀਆਂ ਦੀਆਂ, ਬੰਦਿਆਂ ਦੀਆਂ, ਕੁੜੀਆਂ ਬੁੜੀਆਂ ਦੀਆਂ, ਆਪਣੇ ਘਰ ਦੀ ਗੱਲ ਨਹੀਂ ਕੋਈ ਵੀ ਦੱਸਦਾ। ਮੈਂ ਤਾਂ ਉਹਨੂੰ ਬੰਦਾ ਸਮਝਦਾ ਜਿਹੜਾ ਆਪਣੇ ਘਰ ਦੀ ਗੱਲ ਹੀ ਬਾਹਰ ਦੱਸਦਾ। ਲੋਕਾਂ ਦੀਆਂ ਤਾਂ ਹਰ ਕੋਈ ਕਰਦਾ ਵਾ, ਆਪਣੇ ਘਰ ਦੀ ਤੁਸੀਂ ਗੱਲ ਬਾਹਰ ਦੱਸੋਗੇ ਤੇ ਲੋਕਾਂ ਨੂੰ, ਹੋਰ ਵੀ ਲੋਕਾਂ ਨੂੰ ਮੱਤ ਆਊਗੀ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀਆਂ ਬੀਬੀਆਂ ਵਾ, ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।